ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕਾਲੇਕਿਆਂ ਦੇ ਵਿੱਚ। ਕਾਲੇਕੇ ਪਿੰਡ ਨੂੰ ਜ਼ਿਲ੍ਹਾ ਜਿਹੜਾ ਲੱਗਦਾ ਵਾ ਮਿੱਤਰੋ ਮੋਗਾ, ਔਰ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਆ ਕਾਲੇਕੇ। ਤੇ ਕਾਲੇਕੇ ਪਿੰਡ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ, ਵਪਾਰ ਲੈਣ ਦਾ ਕੰਮ ਆ, ਪੀਤੇ ਬਾਈ ਦੇ ਕੋਲੇ ਪਹੁੰਚੇ ਹੋਏ ਆ, ਜਿੰਦੇ ਕੋਲੇ ਟੌਪ ਕਲਾਸ ਝੋਟੀਆਂ ਦੇ ਨਗੀਨੇ ਆਉਂਦੇ ਆ ਮਿੱਤਰੋ। ਤੇ ਅੱਜ ਫੇਰ ਤੁਹਾਨੂੰ 6-7 ਨਗ ਵਿਖਾਉਣੇ ਆ ਮੱਝਾਂ ਦੇ, ਤੇ 6-7 ਨਗ ਹੀ ਟੌਪ ਕਲਾਸ ਹੋਣਗੇ। ਕਿੰਨੀਆਂ ਸੂਈਆਂ, ਕਿੰਨੀਆਂ ਗੱਬਣਾ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈਂਦੇ ਆ। ਆਓ ਮਿਲਦੇ ਆ ਤੇ ਇਹਨਾਂ ਦੇ ਵਿੱਚ ਇੱਕ ਨੀਲੀ ਰਾਵੀ ਵੀ ਦਿਖਾ ਦਿਆਂਗੇ ਮਿੱਤਰੋ, ਫਿਰ ਤੁਹਾਡਾ ਸ਼ੌਂਕ ਪੂਰਾ ਵੀ ਕਰਾ ਦਿਆਂਗੇ। ਆਓ ਕਰਦੇ ਆ ਮੁਲਾਕਾਤ ਬਾਈ ਪੀਤੇ ਦੇ ਨਾਲ। ਸਤਿ ਸ਼੍ਰੀ ਅਕਾਲ ਪੀਤੇ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੀਰੇ?
ਠੀਕ ਆ ਬਾਈ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਸਾਰਾ ਠੀਕ ਆ, ਵਧੀਆ ਬਾਈ।
ਚਲੋ ਸ਼ੁਕਰ ਆ ਬਾਈ, ਸ਼ੁਕਰ ਆ। ਪੀਤੇ ਬਾਈ, ਜਿਹੜੀ ਪਰਾਂ ਕੰਨੀ ਤੇ ਮੈਂਹ ਲੱਗੀ ਆ, ਇਹਦੀ ਕੀ ਡਿਟੇਲ ਆ ਵੀਰੇ?
ਹਾਂਜੀ,
ਕਿੰਨਵਾਂ ਸੂਆ, ਕੀ ਗੱਲਬਾਤ?
ਇਹ ਵੀਰੇ ਤੀਜਾ ਸੂਆ ਸੂਈ ਆ, ਊਂ ਜਾਣੀ ਮਾਲਕਾਂ ਨੇ ਦੂਜਾ ਦੱਸਿਆ, ਵੇਖਣ ਨੂੰ ਆਪਾਂ ਤੀਜਾ ਕਿਹਾ ਹੈ, ਦੂਜਾ ਸੂਆ।
ਠੀਕ ਆ,
ਤੇ ਆਹ ਨਾ ਤਾਜੀ ਸੂਈ ਆ, ਚੌਥਾ ਦਿਨ ਅੱਜ, ਤੇ 12 ਕਿਲੋ ਬੋਲਾ ਤਿਆਰ ਆ।
ਠੀਕ ਆ ਵੀਰੇ। 12 ਕਿਲੋ ਬੋਲਾ ਤਿਆਰ ਆ ਹੈ।
ਹਾਂ, ਦੁੱਧ 17 ਕਿਲੋ ਦੀ ਓਟ ਆ ਮੈਂਹ ਦੀ, ਵੱਧ ਭਲਾਂ ਦੇ ਦੇ, ਘੱਟ ਨਹੀਂ ਦਿੰਦੀ।
ਠੀਕ ਆ, ਠੀਕ ਆ ਵੀਰੇ। ਸੂਆ ਤੀਜਾ ਸੂਈ ਹੈ ਬਾਈ?
ਸੂਆ ਦੂਜਾ ਹੀ ਆ ਬਾਈ, ਊਂ ਮੈਂ ਵੈਸੇ ਹੀ ਤੀਜਾ ਕਿਹਾ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂ,
ਤੇ ਵੀਰੇ ਮੰਨ ਲਾ ਕੱਟਾ ਦੇਗੀ ਕਿ ਕੱਟੀ ਬਾਈ?
ਕੱਟਾ ਵੀਰੇ,
ਕੱਟਾ, ਠੀਕ ਆ ਬਾਈ। ਤੇ ਚਵਾਈ ਚੁਈ ਨੂੰ ਕਿਵੇਂ ਆ ਉਸਤਾਦ? ਖੋਲੇ ਮੜੀ।
ਚਵਾਈ ਇੱਕ ਨੰਬਰ, ਬੱਚਾ ਝੋਲੇ ਭਲਾ ਨਿੱਕਾ, ਪੋਲੀ ਚਵਾਈ, ਸਫਾਈ ਸਫੂਈ ਚਵਾਈ ਪਸਮਾਜ ਹੈ ਜੀ।
ਠੀਕ ਆ, ਕੱਢੀ ਬਾਹਰ ਨੂੰ ਪੀਤੇ ਵੀਰੇ, ਖੋਲੀ ਇਹਨੂੰ, ਕੱਢਿਓ ਬਾਹਰ ਨੂੰ ਇਹਨੂੰ ਮਾੜਾ।
ਖੋਲੀ ਖੋਲੀ ਪੱਪੀ।
ਕੀ ਰੇਟ ਰਹੂਗਾ ਪੀਤੇ ਬਾਈ?
ਰੇਟ ਤਾਂ ਵੀਰੇ ਫੋਨ ਤੇ ਹੀ ਕਰਾਂਗੇ ਯਾਰ।
ਓਕੇ ਸਰ ਜੀ, ਠੀਕ ਆ। ਲੈ ਵੀ ਮਿੱਤਰੋ, ਸੂਆ ਹੈਗਾ ਵਾ ਕਰਮਾਂ ਵਾਲੀ ਦੂਜਾ ਸੂਈ ਆ, ਪਰ ਤੀਜਾ ਕਿਹਾ ਵਾ ਬਾਈ ਨੇ, ਕਿਉਂਕਿ ਜਿਹੜਾ ਇਹਦਾ ਡਿਜ਼ਾਈਨ ਆ ਉਹ ਤੀਜੇ ਦੀ ਗਵਾਹੀ ਭਰਦਾ ਵਾ, ਮਾਲਕਾਂ ਨੇ ਦੂਜਾ ਹੀ ਕਿਹਾ ਵਾ। ਸੂਈ ਸਵਾਈ ਆ ਤੇ 12 ਕਿਲੋ ਚੌਥਾ ਦਿਨ ਅੱਜ ਸੂਈ ਨੂੰ ਤੇ ਬੋਲਾ ਤਿਆਰ ਆ।
ਨੇੜੇ ਦੀ ਬਣਾ ਦੇ, ਲੇਵੇ ਦੀ ਮੁੜਦੀ ਦੀ।
ਤੇ ਲੇਵਾ ਲੂਵਾ ਜ਼ਬਰਦਸਤ ਤਿਆਰ ਕਰੀ ਫਿਰਦੀ ਆ ਕਰਮਾਂ ਵਾਲੀ। 17 ਕਿਲੋ ਦੁੱਧ ਦੀ ਮਾਲਕਣ ਆ ਇਹ, ਕੋਈ ਕਹਿਣ ਵਾਲੀ ਗੱਲ ਨਹੀਂ, ਦਊਗੀ ਵੀ, ਕਿਉਂਕਿ ਮੈਂਹ ਦੀ ਬਰੀਕੀ ਬਰੂਕੀ ਬਹੁਤ ਚੰਗੀ ਆ, ਆਰਡਰ ਦੀ ਬਿਹਤਰੀਨ ਆ ਪੂਰੀ। ਮੈਂਹ ਥੱਲੋਂ ਵੇਖਿਓ ਤੁਸੀਂ, ਖਿੜੀ ਖੜਾਉਂਦੀ ਐਨ, ਮਗਰ ਜਾਇਆ ਵੀ ਚੰਗਾ, ਕੱਟਾ ਇਹਦੇ ਮਗਰ ਆ ਮਿੱਤਰੋ। ਬਰੀਕੀ ਸਾਰੀ ਚੰਗੀ ਆ ਇਹਦੇ ਵਿੱਚ ਜਿੰਨੀ ਹੈਗੀ ਆ ਕਰਮਾਂ ਵਾਲੀ ਦੇ ਵਿੱਚ, ਤੁਸੀਂ ਦੇਖ ਸਕਦੇ ਆ ਆਪ ਵੀ। ਤੇ ਲੇਵੇ ਵੱਲੋਂ ਖੁੱਲੀ ਡੁੱਲੀ ਆ ਜਿੰਨੀ ਹੈਗੀ ਆ ਮਿੱਤਰੋ। ਤੇ ਮੁੱਲ ਇਹਦਾ ਬਾਈ ਕਰੂਗਾ ਫੋਨ ਦੇ ਉੱਤੇ, ਕਿਉਂਕਿ ਬਾਈ ਐਂ ਚੱਕਰ ਆ ਵੀ ਬਾਈ ਨੇ ਵੇਚਣੀਆਂ ਹੁੰਦੀਆਂ ਚੰਡੀਗੜ੍ਹ ਵਾਲੇ ਪਾਸੇ ਵੀ, ਤੇ ਕਈ ਵਾਰੀ ਉਧਾਰ ਸੁਧਾਰ ਦੇਣੀਆਂ ਪੈਂਦੀਆਂ, ਤੇ ਫਿਰ ਬਾਈ ਨਗਦ ਦੇ ਆਧਾਰ ਦੇ ਵਿੱਚ ਤੁਹਾਨੂੰ ਪਤਾ ਬੜਾ ਅੰਤਰ ਆ।
ਇੱਕ ਮਿੰਟ।
ਤੇ 2 ਨੰਬਰ ਤੇ ਜਿਹੜੀ ਝੋਟੀ ਆ ਬਾਈ,
ਇਹ ਵੀਰੇ ਪਹਿਲਾ ਸੂਆ, ਚੌਗੀ ਦੰਦੀਆਂ।
ਪਹਿਲਾ ਸੂਆ ਚੌਗੀ ਦੰਦੋ ਹੈ।
ਹਾਂ,
ਕਿੱਦਣ ਇਹ ਸੂਈ ਹੈ ਵੀਰੇ ਵੀ?
ਸੂਈ ਵੀ ਆ ਬਾਈ।
ਇਹਦਾ ਬੱਚਾ ਕਿਹੜਾ ਵੀਰੇ?
ਇਹਦਾ ਬੱਚਾ ਉਹ ਪਿੰਜਰੇ 'ਚ ਖੜਾ, ਕੱਟੀ।
ਕੱਟੀ ਕਿਹੜੀ ਹੈ ਵੀਰੇ, ਪਰਲੀ ਕਿ ਅਗਲੀ?
ਹਾਂ, ਹੋਵੇ ਆ ਖੜੀ।
ਅੱਛਾ, ਉਰਲੀ ਆ ਜਿਹੜੀ, ਠੀਕ ਆ ਬਾਈ, ਠੀਕ ਆ ਵੀਰੇ।
ਹੋ ਗਿਆ 10ਵਾਂ 11ਵਾਂ ਦਿਨ।
ਕਿੰਨਾ ਦੁੱਧ ਤਿਆਰ ਆ ਬਾਈ?
ਇਹਦੇ ਵੀਰੇ 9 ਕਿਲੋ ਦੁੱਧ ਤਿਆਰ ਆ ਕੱਟੀ ਥੱਲੇ, ਦੋਂਦੀ ਹੋਊਗੀ, ਚੌਕ ਦੇ ਮਾੜੇ ਮਾੜੇ ਪੱਟੇ ਆ ਕੱਟੀ ਨੇ।
ਠੀਕ ਆ, ਦੋਂਦੀ ਆ ਤੇ ਚੌਕ ਦੇ ਮਾੜੇ ਮਾੜੇ ਪੱਟੇ ਆ ਹੈ।
ਗੱਬਣ ਹਾਂਜੀ, ਦੁੱਧ 8-9 ਕਿਲੋ ਆ ਵੀਰੇ।
ਤੇ ਦੁੱਧ ਕਿੰਨਾ ਵੀਰੇ?
ਇੱਕ ਤਾਂ ਯਾਰ ਹਰਾ ਹੁਰਾ ਮੁੱਕਿਆ ਵਿਆ, ਇੱਕ ਤੂੜੀ ਤਾੜੀ ਚ ਸਮਿਆ ਨਹੀਂ ਮਾਲ ਹੈ।
ਠੀਕ ਆ ਵੀਰੇ, ਇਹਦਾ ਇਹ ਕਿੰਨਾ ਦੇ ਦੂਗੀ ਪੀਕ? ਠੀਕ ਆ, ਪੀਕ ਲੈਵਲ ਦਾ ਦੁੱਧ ਕਿੰਨਾ ਦੇ ਜੂਗੀ ਵੀਰੇ?
ਦੁੱਧ ਦੇਊਗੀ ਕੱਟੀ 11-12 ਕਿਲੋ ਐਤਕੀ ਤਾਂ, ਪਰ ਹਾਂ ਕੁਆਲਿਟੀ ਆ, ਚੀਜ਼ ਆ ਇੱਕ।
11-12 ਕਿਲੋ ਹੈ। ਠੀਕ ਆ ਬਾਈ, ਠੀਕ ਆ ਬਾਈ। ਲੈ ਵੀ ਮਿੱਤਰੋ, ਪਹਿਲਣ ਕੱਟੀ ਆ ਕਰਮ ਵਾਲੀ, ਵੇਖੋ ਤੁਸੀਂ ਨਿੱਕਾ ਨਿੱਕਾ ਸਿੰਗ ਆ, ਲੇਵੇ ਲੂਵੇ ਲੋ ਬੜੀ ਚੰਗੀ ਆ ਤੇ 8-9 ਕਿਲੋ ਦੁੱਧ ਹੁਣ ਹੈਗਾ।
ਥੱਲਿਆਂ ਜਿਹਾ ਮਾਰ ਦੇ ਵੀਰੇ ਲੇਵੇ। ਠੰਡੀ ਸੀਲ ਬਹੁਤ ਆ।
ਠੰਡੀ ਠੁੰਡੀ ਬੜੀ ਆ, ਦੁੱਧ ਵਾਕਈ 10-11 ਕਿਲੋ ਦੇ ਜੂਗੀ। ਦੋ ਦੇ ਦੰਦ ਚੱਕ ਕੇ ਚੌਕ ਦੇ ਚੱਕਦੀ ਆ ਕਰਮ ਵਾਲੀ ਤੇ ਲੇਵੇ ਲੂਵੇ ਵੱਲੋਂ ਖੁੱਲੀ ਡੁੱਲੀ ਆ ਤੇ ਬਾਕੀ ਥਣ ਲੇਵੇ ਦੀ ਕੁਆਲਿਟੀ ਵੀ ਚੰਗੀ ਆ। ਰੇਟ ਇਹਦਾ ਵੀ ਬਾਈ ਫੋਨ ਤੇ ਹੀ ਕਰੂਗਾ। ਹੁਣ ਤੁਸੀਂ ਕਹਿਣਾ ਵੀ ਰੇਟ ਤੋਂ ਕਰੇ ਤੋਂ ਬਿਨਾਂ ਵੀਡੀਓ ਬਣਾਉਣ ਦਾ ਕੀ ਫਾਇਦਾ? ਬਈ ਰੇਟ ਦੇ ਵਿੱਚ ਤੁਹਾਨੂੰ ਪਹਿਲਾਂ ਦੱਸਤਾ ਵੀ ਮਾਲ ਕਈ ਵਾਰੀ ਧਾਰ ਸੁਧਾਰ ਕਈ ਵਾਰੀ ਸਾਲ ਸਾਲ ਤੇ 6-6 ਮਹੀਨਿਆਂ ਤੇ ਜਾਣਾ ਹੁੰਦਾ ਤੇ ਫਿਰ ਭਰਾਵੋ ਉਹੋ ਜਿਹਾ ਵੇਚਣਾ ਪੈਂਦਾ ਵਾ, ਤੇ ਜਦੋਂ ਜਬ ਥੁੱਕ ਲਾ ਕੇ ਕੋਲੇ ਗਣਾਉਂਦਾ ਹੋਵੇ ਅਗਲਾ ਤੇ ਫਿਰ ਉਵੇਂ ਵੇਚਣਾ ਪੈਂਦਾ ਵਾ। ਬਹੁਤ ਗੱਲਾਂ ਸੋਚਣ ਵਾਲੀਆਂ ਹੁੰਦੀਆਂ, ਹਰ ਬੰਦੇ ਦੇ ਕਿਸੇ ਵੀ ਕਿੱਤੇ ਦੇ ਵਿੱਚ ਪਏਗਾ ਉਦੋਂ ਪਤਾ ਲੱਗਦਾ। ਵੀਰੇ 3 ਨੰਬਰ ਤੇ ਮੈਂ ਜਿਹੜੀ ਬਾਈ ਆਪਣੀ,
ਇਹ ਵੀ ਵੀਰੇ ਪਹਿਲਣਾ ਚੌਗੀ।
ਅੱਛਾ ਇਹ ਵੀ ਚੌਕੀ ਪਹਿਲਾਂ ਖੋਲ ਦਿਓ ਬਾਈ ਇਹਨੂੰ ਵੀ।
ਹਾਂ
ਤੇ ਇਹ ਵੀ ਸੂਈ ਸਵਾਈ ਆ ਬਾਈ, ਇਹਦਾ ਬੱਚਾ ਵੀਰੇ
ਹਾਂ, ਇਹ ਵੀ ਸੂਈ ਆ ਵੀਰੇ। ਇਹਦਾ ਬੱਚਾ ਆਵੇ ਹੋਵੇ ਖੜਾ।
ਪਰਲੇ ਪਾਸੇ ਹੈ ਕਾਲੇ ਰੱਸੇ ਵਾਲਾ, ਕੱਟਾ ਕੇ ਕੱਟੀ ਬਾਈ?
ਹਾਂ ਹਾਂ, ਕੱਟਾ ਵੀਰੇ।
ਠੀਕ ਹੈ, ਪਹਿਲਵਾਨ ਹੈ।
ਹਾਂ, ਚੁਆਈ ਦੀਆਂ ਇੱਕ ਨੰਬਰ ਆ, ਸਾਰੀਆਂ ਵਧੀਆ ਇੱਕ ਨੰਬਰ ਆ ਯਾਰ ਚੁਆਈ ਦੀਆਂ।
ਤੇ ਚਵਾਈ ਚਵਾਈ ਦੀ ਕਿਵੇਂ ਆ ਵੀਰੇ? ਠੀਕ ਆ ਪੀਤੇ ਵੀਰੇ। ਤੇ ਇਹਦੇ ਥੱਲੇ ਕਿੰਨੀਆਂ ਧਾਰਾਂ ਪੀਤੇ ਬਾਈ?
ਇਹਦੇ ਥੱਲੇ ਵੀਰੇ 10 ਤੋਂ 11।
10 ਤੋਂ 11 ਕਿਲੋ ਦੁੱਧ ਤਿਆਰ ਆ ਹੈ। ਠੀਕ ਆ ਬਾਈ। ਤੇ ਇਹਨੂੰ ਪੀਕ ਲੈਵਲ ਦਾ ਦੁੱਧ ਇਹ ਕਿੰਨਾ ਕੁ ਦੇ ਦੂਗੀ ਬਾਈ?
ਇਹ ਯਾਰ 12-13 ਕੱਢੂਗੀ ਕੱਟੀ, ਕੱਦ ਕੁੱਦ ਵਾਲੀ ਆ, ਵੱਡੀ ਆ, ਦੇ ਦੂਗੀ। ਜੇ ਮੂਲੋਂ ਸੰਭਾਈ ਹੋਈ ਤਾਂ ਵਾਧੂ ਨਹੀਂ, 12-13 ਦਾ ਆਰਾਮ ਨਾਲ ਦੇਊਗੀ।
ਹਾਂ, ਢਾਂਚੇ ਵਾਲੀ ਚੰਗੀ ਆ, ਬਰੀਕੀ ਬਰੂਕੀ ਇਹਦੀ ਵੀ ਚੰਗੀ ਆ ਨਾ ਬਾਈ।
ਹਾਂ, ਕੱਦ ਕੁੱਦ ਜਾਤ ਬਹੁਤ ਆ ਨਾ। ਪੱਪੀ ਲੰਮੀ ਲੈ ਜਾ ਕਰ ਭਾਵੇਂ।
ਤੇ ਇਹਦਾ ਬਾਈ ਰੇਟ ਫਿਰ?
ਇਹਦਾ ਵੀ ਫੋਨ ਰੇਟ ਦਾ ਤਕਰੀਬਨ ਫੋਨ ਤੇ ਹੀ ਹੋਣਗੇ ਯਾਰ ਸਾਰੀਆਂ।
ਠੀਕ ਆ ਬਾਈ, ਠੀਕ ਆ ਵੀਰੇ। ਲੈ ਤੇ ਇਹ ਦੰਦੋਂ ਕਿਵੇਂ ਆ ਬਾਈ?
ਦੰਦੋਂ ਚੌਗੀ ਆ ਵੀਰੇ।
ਚੌਗੀ ਆ, ਚਾਰ ਦੰਦ ਦਾ, ਪਹਿਲਾ ਸੂਆ ਵਾ, 10 ਦਿਨਾਂ ਦੀ ਸੂਈ ਆ ਬਾਈ।
ਹਾਂ, 10-11 ਦਿਨ ਹੋ ਗਏ ਬਸ।
10-11 ਦਿਨਾਂ ਦੀ ਸੂਈ ਥੱਲੇ ਤੇ 10 ਤੋਂ 11 ਕਿਲੋ ਹੀ ਦੁੱਧ ਤਿਆਰ ਆ, ਰੋਜ਼ ਦਾ ਕਿਲੋ ਕਿਲੋ ਵਧੀਆ ਹੀ ਇਹ ਕਰਮ ਵਾਲੀ। ਤੇ ਹੁਣ ਬਾਈ ਜਿਵੇਂ ਜਿਵੇਂ ਇਹਨੂੰ ਦਿਨ ਹੋਣਗੇ ਉਵੇਂ ਉਵੇਂ ਕਿਲੋ 2 ਕਿਲੋ ਹੋਰ ਵੱਧ ਜਾਣਾ। ਵੀ ਕਹਿਣ ਤੋਂ ਭਾਵ ਆ ਵੀ 12 ਕੁ ਕਿਲੋ ਦੀ ਕਪੈਸਿਟੀ ਇਹ ਟੌਰਾਂ ਨਾਲ ਰੱਖੂਗੀ ਦੁੱਧ ਦੀ। ਤੇ ਆਹ ਬਾਈ ਫਿਰ ਇੱਕ ਨੀਲੀ ਰਾਵੀ ਲੈ ਜਾਂਦੀ ਬੇਟਾ।
ਆ ਨੀਲੀ ਰਾਵੀ ਤੋਰ
ਠੀਕ ਆ, ਇਹ ਦੂਜਾ ਸੂਆ ਕਿ ਪਹਿਲਾ ਬਾਈ?
ਵੀਰੇ, ਪਹਿਲਾ ਸੂਆ, ਦੰਦਾਂ ਚ ਹਜੇ ਦੋ ਦੇ ਚੌਕ ਦੇ ਚੱਕੇ ਨਹੀਂ ਇਹਨੇ।
ਅੱਛਾ
ਹਾਂ, ਦੋਂਦੀ ਆ ਇੱਕ ਹਿਸਾਬ ਦੀ, ਮਾੜੇ ਮਾੜੇ ਕੱਢਦੀ ਏ ਚੌਕ ਦੇ ਕੱਟੀ।
ਇਹ ਕੱਟੀ ਹੈ।
ਹਾਂ, ਲੱਗਦੀ ਆ ਪਹਿਲਾਂ, ਲੱਗਦੀ ਦੂਜਾ ਸੂਆ ਕੱਟੀ।
ਤੇ ਪੀਤੇ ਬਾਈ ਚਵਾਈ ਚੁਈ ਚੋਂ ਕਿਵੇਂ ਆ?
ਵੇਖ ਲੈ, ਇਹ ਪਹਿਲਾਂ ਨਾ ਦੰਦਾਂ ਤੋਂ ਪਤਾ ਲੱਗ ਜੂ, ਅਗਲਾ ਵੇਖ ਸਕਦਾ।
ਹਾਂ,
ਦੋਂਦੀ ਆ ਇਹ, ਚੌਕ ਦੇ ਮਾੜੇ ਮਾੜੇ ਚੱਕਦੀ ਆ, ਬੜੀ ਟਿਕਾਣੇ ਦੀ ਆ।
ਲੇਵਾ ਲੂਆ ਬੜਾ ਚੰਗਾ ਇਹਨੂੰ ਹਨਾ
ਸੂਈ ਵੀ ਤਾਜ਼ੀ ਆ, ਜੇ ਲਹਿਰੀ ਚੌਥਾ ਦੇਣਾ, 10 ਲੀਟਰ ਬੋਲਾ ਹੋਣਾ ਇਹਦੇ ਥੱਲੇ।
ਇਹਦੇ ਥੱਲੇ ਹੈ।
ਹਾਂ, ਕੱਟਾ ਵੀਰੇ, ਪਿਓਰ ਨੀਲੀ ਦਾ ਹੀ ਕੱਟਾ।
ਇਹਦਾ ਕੱਟਾ ਕਿ ਕੱਟੀ ਬਾਈ? ਆਪਦੇ ਵਰਗਾ ਹੀ ਆ ਹਨਾ। ਇਹਦੇ ਮਾੜੇ ਜਿਹੇ ਪੈਰ ਦੇ ਨਿਸ਼ਾਨ ਮੂਹਰਲੇ ਤੇ ਘੱਟ ਆ ਹਨਾ।
ਹਾਂ, ਮਾੜੇ ਮਾੜੇ ਘੱਟ ਆ, ਅੱਖਾਂ ਨੀਲੀਆਂ, ਸਾਰੀ ਧਾਰੀ ਧੂਰੀ ਫੁੱਲ ਆ।
ਹਾਂ, ਬਾਕੀ ਬਰੀਕੀ ਚੰਗੀ ਆ ਹਨਾ ਬਾਈ।
ਹਾਂ
ਯਾਰ ਇਹ ਹੈਗੀ ਅਲੱਗ ਝੋਟੀ ਹਨਾ, ਇਹਦਾ ਤਾਂ ਮੁੱਲ ਤੈਨੂੰ ਪੈਣਾ ਦੱਸਣਾ ਹੁਣ, ਮੰਨ ਜਾ ਗੱਲ।
ਹਾਂ, ਇਹ ਯਾਰ ਬਾਈ ਮੁੱਲ ਜਿੰਨਾ ਮਰਜ਼ੀ ਕਰਾਈ ਯਾਰ, ਪੂਰੇ ਦੀ ਦੇ ਦਾਂਗੇ ਆਪਾਂ।
1 ਲੱਖ ਦੀ।
ਹੂੰ
ਲੈ ਠੀਕ ਆ, ਆਹ ਤਾਂ ਹੋਈ ਨਾ ਗੱਲ। ਲੈ ਵੀ ਮਿੱਤਰੋ, ਲੱਖ ਰੁਪਈਏ ਦੇ ਵਿੱਚ ਝੋਟੀ ਮਿਲ ਜੂਗੀ। ਪਹਿਲਣ ਕੱਟੀ ਆ ਤੇ ਬੱਚਾ ਮਗਰ, 4 ਦਿਨਾਂ ਦੀ ਸੂਈ ਥੱਲੇ 10 ਕਿਲੋ ਬੌਲਾ ਤਿਆਰ ਆ, ਕੱਟਾ ਇਹਦੇ ਮਗਰ ਆ। ਤੇ ਆਹ ਬਾਈ 5 ਨੰਬਰ ਤੇ ਜਿਹੜੀ ਝੋਟੀ ਖੀਰੀ ਆ ਹੈ, ਤੇ ਤੋਰ ਦੇ ਬਾਈ ਇਹਨੂੰ।
ਹੂੰ ਇਹ ਵੀਰੇ ਖੀਰੀ ਆ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਬਾਈ ਸੂਈ ਨੂੰ ਅੱਜ ਚੌਥਾ ਦਿਨ ਆ।
ਚੌਥਾ ਦਿਨ ਹੈ।
ਹਾਂ, ਇਹਦਾ ਬੱਚਾ ਹੀ ਆ ਹਜੇ।
ਠੀਕ ਆ ਬਾਈ। ਤੇ ਆ ਜਿਹੜਾ ਹੈ?
ਹਾਂ ਆਹ ਹਾਂ ਕੱਟੀ ਆ ਬਾਈ, ਖੀਰੀ ਆ ਇਹਦਾ ਕੁੜੀ, ਇਹਦੇ ਨਾਲ ਦੀਆਂ ਫੰਡਰਾਂ ਫਿਰਦੀਆਂ ਹੁੰਦੀਆਂ।
ਠੀਕ ਆ ਬਾਈ। ਤੇ ਇਹ ਸੂਈ ਫਿਰਦੀ ਆ ਹਨਾ।
ਸਫਾਈ ਸਫੂਈ ਵੇਖ। ਹਾਂ
ਤੇ ਇਹ ਬਾਈ ਕਿੰਨਾ ਦੁੱਧ ਦੇ ਜੂਗੀ ਯਾਰ?
ਬਾਈ, ਦੁੱਧ ਤਾਂ 10 ਕਿਲੋ ਹੀ ਦੇਊਗੀ, ਪਰ ਜਾਤ ਦਾ ਇਹਦਾ ਵੀ ਕੋਈ ਮੁੱਲ ਨਹੀਂ।
ਹਾਂ
ਕੰਬਲਾ ਕੁੰਬਲਾ ਵੇਖ ਲੈ, ਹੈ ਨਹੀਂ ਜਮਾਂ ਬਰੀਕ ਪਿੰਡੇ, ਪਰ ਜਿਹਨੇ ਦੂਜੇ ਸੂਏ ਨੂੰ ਸਾਂਭ ਲਈ
ਹਾਂ, ਬਰੀਕੀ ਬਰੂਕੀ ਚੰਗੀ ਆ ਹਨਾ। ਯਾਰ ਇੱਕ ਗੱਲ ਦੱਸ ਪੀਤੇ ਬਾਈ, ਜਿਹੜੀ ਮੈਂ ਤੇ ਕੰਬਲਾ ਜ਼ਿਆਦਾ ਹੁੰਦਾ ਉਹ ਫਿਰ ਦੁੱਧੋਂ ਘੱਟ ਹੁੰਦੀ ਆ?
ਉਹ ਥੋੜੀ ਦੁੱਧੋਂ ਜੱਚਦੀ ਨਹੀਂ। ਮੈਂ ਯਾਰ ਕੰਬਲੇ ਭਰ ਵਾਲੀ ਨਾ ਉਹ ਟੌਰ ਜੀ ਨਹੀਂ ਬਣਦੀ ਮੈਂ ਦੀ ਉਵੇਂ।
ਹਾਂ, ਇਹ ਫਿਰ ਇਹ ਮੰਨ ਲਾ ਨਿਸ਼ਾਨੀਆਂ ਹੁੰਦੀਆਂ ਹੈ।
ਹਾਂ, ਬਰੀਕੀ ਬਾਹਲੀ ਆਈ ਮੂਲੋਂ ਹੀ ਜ਼ਿਆਦੇ।
ਤੇ ਇਹ ਜਿਵੇਂ ਆ ਪੂਛ ਮਰੋੜ ਮਰਾੜ ਕੇ ਕਈ ਪੀਤੇ ਵੇਖ ਲੈਂਦੇ ਆ ਵੀ ਨਾੜ ਨਾ।
ਉਹ ਵੇਂਦੇ ਵੀ ਆ ਹੱਡੀ ਜੀ ਵੇਂਦੇ ਜਿਹਦੇ ਘੱਟ ਹੋਵੇ ਦੁੱਧ ਵਾਲੀ ਹੁੰਦੀ ਆ, ਜਿਵੇਂ ਆਹ ਆਪਾਂ ਕਹਿੰਦੇ ਨੇ ਜਿਹਦੇ ਗਾਂ ਤਾਂ ਹੀ ਹੋਵੇ, ਉਹ ਤਾਂ ਲੋਕਾਂ ਦੇ ਵਹਿਮ ਆ ਯਾਰ, ਦੁੱਧ ਦਾ ਪਤਾ ਨਹੀਂ ਕਿਹੜੀ ਨੂੰ ਲੱਗਾ ਕਿਹੜੀ ਨੇ ਦੇ ਦੇਣਾ।
ਹਾਂ ਵੀ ਦੱਸੀ ਮਾੜਾ ਜਿਹਾ ਕਿਵੇਂ। ਹਾਂ ਇਹ ਵੀ ਹਾਂ।
ਹਾਂ,
ਤੇ ਇਹ ਬਾਈ ਪੀਤੇ ਫਿਰ ਕਿੰਨੇ ਦੀ ਦੇ ਦਈਏ?
ਇਹਦਾ ਯਾਰ ਫੋਨ ਤੇ ਹੀ ਕਰਾਂਗੇ ਯਾਰ। ਕੱਟੀ ਬੱਚਾ ਬਾਈ ਸਿਰੇ ਦਾ, ਜਿਹਨੇ ਸਾਂਭ ਲਈ ਗਾਂ ਨੂੰ 2 ਲੱਖ ਰੁਪਏ ਦੀ ਕੱਟੀ ਆ।
ਇਹਦਾ ਫੋਨ ਤੇ ਹੀ ਕਰਨਾ। ਹਾਂ ਹੈਗੀ ਆ ਬਾਈ, ਬਰੀਕੀ ਚੰਗੀ ਆ ਕੱਟੀ।
ਹਾਂ, ਦੁਨੀਆ ਦਾ ਐਤਕੀ ਵੀ ਸੰਭਾਈ ਇੰਨੀ ਥੋੜੀ ਜਿਹੀ ਸੰਭਾਈ ਘੱਟ ਹੋਈ ਆ, ਬੰਦੇ ਢਿੱਲੇ ਮੱਸੇ ਰਹਿੰਦੇ ਸੀਗੇ, ਪਰ ਲੇਖਾ ਨਹੀਂ।
ਹਾਂ
ਹਰਿਆਣੇ ਤੋਂ ਆਈ ਸੀ ਕੱਟੀ, ਮਗਰ ਆਈ ਸੀ ਇਹ।
ਇਹ ਹੈ। ਠੀਕ ਆ ਬਾਈ, ਇਹ ਤਾਂ ਹੋ ਗਈਆਂ ਆਪਣੀਆਂ ਸੂਈਆਂ।
ਹੂੰ
ਤੇ ਇੱਧਰ ਫਿਰ ਇੱਕ ਸੂਈ ਤੇ ਇੱਕ ਗੱਭਣ ਖੜੀ ਆ, ਪਰਲੀ ਦਾ ਸੂਈ ਹੋਈ ਫਿਰ ਉਹਦਾ ਸੂਈ ਦਾ ਹੀ ਨਿਬੇੜ।
ਹੂੰ ਹਾਂ ਬਾਈ, ਇਹ ਪਹਿਲਾ ਸੂਆ ਚੌਗੀ ਦੰਦਾਂ 'ਚ।
ਅੱਛਾ ਪਹਿਲਾਂ ਨਹੀਂ ਆ।
ਹਾਂ ਵੇ ਕਿੱਡੀ ਦੂਜਣਾ ਜਿੱਡੀ ਆ ਵੱਡੀ, ਪਹਿਲਣਾ ਵੀਰੇ ਦੰਦਾਂ 'ਚ ਆ ਹਜੇ।
ਹਾਂ ਮੈਂ ਕਿ ਦੂਜਾ ਦੂਜਾ ਸਮਝਾ ਬੈਠਾ, ਇਹ ਵੀ ਦੰਦਾਂ 'ਚ ਹੀ ਆ।
ਹਾਂ, ਇਹਦਾ ਥੱਲੇ ਵੀਰੇ 10-11 ਕਿਲੋ ਹੀ ਇਹਦੇ ਥੱਲੇ ਆ।
ਤੇ ਇਹਦੇ ਥੱਲੇ ਕਿੰਨੀਆਂ ਧਾਰਾਂ ਵੀਰੇ? ਇਹ ਕਿਦਨ ਸੂਈ ਆ ਉਸਤਾਦ?
ਇਹ ਸੂਈ ਆ ਪਰਸੋਂ, ਮੜੀ ਮੜੀ ਔਲ ਜੀ ਕਰਦੀ ਆ, ਉੱਤਰ ਦੀ ਬੱਚੇ ਦੇ ਮੜੀ ਮੜੀ ਐਵੇਂ ਕਰੂਗੀ, ਇੱਕ ਦੋ ਦਿਨ ਤਾਂ ਔਲ ਜੀ ਕਰਦੀ ਆ।
ਉਹਦਾ ਹਟ ਜੂ। ਠੀਕ ਆ। ਇਹਦਾ ਬੱਚਾ ਵੀਰੇ?
ਇਹਦਾ ਬੱਚਾ ਹੋਵੇ ਖੜੀ ਕੱਟੀ।
ਅੱਛਾ ਆਹ ਕੱਟੀ ਇੱਧਰ ਗਾਂ ਕੋਲੇ। ਤੇ ਇੱਧਰ ਪੁੱਤ ਆ ਖੜੀ ਪਰਲੇ ਪਾਸੇ ਕੱਟੀ ਵਿਖਾ ਦੀ ਜਾਂਦੀ।
ਹਾਂ, ਇੱਥੋਂ ਦੀ ਵਿਖਾ ਦਿਆ ਵੀ ਇੱਧਰ ਦੀ ਦੀਂਦੀ ਨਹੀਂ।
ਤੇ ਇਹ ਬਾਈ ਫਿਰ ਝੋਟੀ ਦੇ ਹੁਣ ਦੁੱਧ ਪੀਕ ਲੈਵਲ ਦਾ ਕਿੰਨਾ ਦੇ ਜੂਗੀ ਯਾਰ?
ਇਹਦਾ 15 ਕਿਲੋ ਦੇਊ ਬਾਈ, ਵੱਡੀ ਬਹੁਤ ਆ।
ਦੇ ਦੂਗੀ ਹਨਾ। ਹਾਂ ਝੋਟੀ ਥੱਲੋਂ ਥੱਲੋਂ ਬਹੁਤ ਖੁੱਲੀ ਡੁੱਲੀ ਆ ਨਾ ਬਾਈ।
ਹਾਂ,
ਤੇ ਚਵਾਈ ਚੁਈ ਕਿਵੇਂ ਲੱਗੀ?
ਇੱਕ ਨੰਬਰ ਗਾਈਆਂ ਵਰਗੀ ਬਈ ਯਾਰ।
ਠੀਕ ਆ ਬਾਈ। ਤੇ ਆਹ ਬਾਈ ਜਿਹੜੀ ਆ ਝੋਟੀ ਸੂਣ,
ਇਹ ਵੀਰੇ ਦੂਜੇ ਸੂਏ ਸੁੰਦੀ ਆ, ਛਿੱਗੀ ਦੰਦਾਂ ਚ, ਛਿੱਗ ਦੇ ਹਜੇ ਕੱਢੇ ਨਹੀਂ।
ਠੀਕ ਆ ਪੀਤੇ ਬਾਈ।
ਹਾਂ,
ਤੇ ਇਹ ਕਿੰਨੇ ਦਿਨ ਲੈ ਜੂਗੀ ਬਾਈ?
ਇਹ ਬਾਈ ਇੱਕ ਦੋ ਦਿਨ ਹੀ ਲਊ, ਤਿਆਰੀ ਚ ਹੀ ਆ ਵੀ। ਹਾਂ, ਮਾੜੀ ਮਾੜੀ ਭਲਾਂ ਪਾਈ ਫਿਰਦੀ ਆ ਵੇ, ਮਾੜੀਆਂ ਮਾੜੀਆਂ ਤੋਰੀ ਪੱਪੀ।
ਹਾਂ ਤੇ ਕੱਢੀ, ਠੀਕ ਆ, ਕੱਢੀ ਬਾਈ ਤੋਰੀ ਮਾੜਾ ਜਿਹਾ। ਠੀਕ ਆ ਬਾਈ। ਤੇ ਇਹ ਬਾਈ ਚਵਾਇਆ ਚਵੂ ਕਿਵੇਂ ਝੋਟੀ ਦਾ?
ਇਹ ਬਾਈ ਪਹਿਲੇ ਸੂਏ ਮੈਥੋਂ ਗਈ ਸੀਗੀ ਇਹ।
ਇਹ ਠੀਕ ਆ,
ਹਾਂ, ਉਹ ਬੰਦੇ ਉੱਠ ਕੇ ਬਾਹਰ, ਉਹਨਾਂ ਤੋਂ ਮੈਂ 2 ਮਹੀਨੇ ਕੱਚੀ ਲਿਆਂਦੀ ਸੀਗੀ। ਹੁਣ ਪਹਿਲੇ ਸੂਏ 16 ਕਿਲੋ ਦੁੱਧ ਚੋ ਕੇ ਲਗਾਏ ਸੀਗੇ।
ਠੀਕ ਆ, ਠੀਕ ਆ।
ਹਾਂ ਹਾਂ, 2 ਮਹੀਨੇ ਡੇਢ ਰਹਿੰਦਾ ਸੀ, ਉਹ ਬਾਹਰ ਉੱਠ ਕੇ ਮੈਂ ਉਹਨਾਂ ਤੋਂ ਲਿਆਂਦੀ।
ਹੁਣ ਫਿਰ ਤੂੰ ਘਰੇ ਸਾਂਭੀ ਹੈ। ਠੀਕ ਆ ਵੀਰੇ, ਠੀਕ ਆ।
ਹਾਂ, ਹਜੇ ਲੱਤਾਂ ਲੁੱਤਾਂ ਤੇ ਭਲਾਂ ਪਾਈ ਫਿਰਦੀ ਐ।
ਤੇ ਯਾਰ
ਇਹਦਾ ਗਰੰਟੀ ਵਾਲੀ, ਇਹਦਾ ਸਵਾ ਕੇ ਚਵਾ ਕੇ ਲਿਆ ਜੇ ਭਲਾਂ ਦੀ ਕੋਈ ਆਪਾਂ ਤੋਂ।
ਠੀਕ ਆ ਬਾਈ, ਠੀਕ ਆ ਵੀਰੇ। ਇਹ ਕਿੰਨਾ ਦੁੱਧ ਦੇ ਦੂਗੀ ਪੀਕ ਲੈਵਲ ਦਾ?
ਇਹਦਾ ਬਾਈ 18-17 ਕਿਲੋ ਦੇਊਗੀ ਝੋਟੀ ਦੁੱਧ। ਮਹਾਰਾਜ ਰੱਖਿਆ ਇਹੋ ਜਿਹੀ ਘਰ ਘਰ ਬਾਈ ਕਰੀ ਥਣਾ ਦੇ ਨੇੜੇ ਫੁੱਟ ਫੁੱਟ ਤੇ ਪਹਿਲੇ ਪਾਸੇ ਦੀ ਵਿਖਾ ਦੇ ਗਾੜੀ ਵਿਛਾੜੀ ਸਾਰੀ।
ਹਾਂ ਇਹਨੇ ਪਹਿਲੇ ਸੇ ਚੰਗਾ ਦੁੱਧ ਦਿੱਤਾ। ਹਾਂ ਫਿਰ ਵਿੱਥੀ ਬਹੁਤ ਆ ਨਾ।
ਇੰਨਾ ਨਹੀਂ ਲੱਭਦਾ, ਨਾਲੇ ਨਾਲੇ ਵਾਦੀ ਆ ਮਾੜੀ ਮਾੜੀ
ਹਾਂ ਥੱਲੋਂ ਥੱਲੋਂ ਬੜੀ ਖਰੀ ਆ ਹਨਾ।
ਬਹੁਤ ਯਾਰ। ਹਜੇ ਤਾਂ ਹੋਰ ਬਾਨਾ ਬਾਈ।
ਹਾਂ ਸੂਣ ਤੋਂ ਬਾਅਦ ਵੱਧ ਨਿਖਰੂਗੀ ਇਹ।
ਹਾਂ, ਸੂ ਕੇ ਹਜੇ ਨਾ ਤੈਨੂੰ ਪਤਾ।
ਹਾਂ,
ਇਹ ਤਾਂ ਲਾਉਣਾ ਪੈਣਾ ਵੈਲਡਿੰਗ ਯਾਰ।
ਤੇ ਇਹ ਕਿੰਨੇ ਦੀ ਦੇ ਦਈਏ ਪੀਤੇ ਬਾਈ ਯਾਰ?
ਇਹ ਯਾਰ ਫੋਨ ਤੇ ਹੀ ਕਰਾਂਗੇ ਇਹਦਾ ਵੀ ਝੋਟੀ ਦਾ ਬਾਈ, ਇਹ ਉਧਰ ਵਿਕਣ ਵਾਲੀ ਝੋਟੀ ਆ, ਚੰਗੀ ਆ।
ਨਾ ਨਾ ਕਰ, ਇਹ ਤਾਂ ਘਰ ਦੀ ਆ ਤੇਰੀ ਹੈ।
ਮੁੜ ਕੇ ਕਿਉਂ ਸਵਾ ਕੇ ਦੁੱਧ ਤੇ ਕਰਕੇ ਵੇਚੀ, ਮੁੜ ਕੇ ਆਪਾਂ ਹੋਰੂ ਮੁੜ ਕੇ ਅਗਲਾ ਕਹਿੰਦਾ ਤੂੰ ਗੱਭਣ ਦੇ ਇੰਨੇ ਮੰਗਦਾ ਸੀਗਾ, ਚੱਕਰ ਆ ਪੈਂਦਾ।
ਹਾਂ, ਆ ਪੈ ਜਾਂਦਾ। ਠੀਕ ਆ ਪੀਤੇ ਬਾਈ, ਚੱਲ ਇਹ ਤਾਂ ਨਾ ਦੱਸ, ਪਰ ਆ ਮੇਰਾ ਬਾਈ ਬਣ ਕੇ ਜੇ ਆਹ ਕੱਟੀ ਦਾ ਰੇਟ ਦੱਸ ਦੇ।
ਇਹ ਯਾਰ ਪੂਰੇ ਦੀ ਦੇ ਦਾਂਗੇ ਇਹ ਵੀ, ਜਿਹੜਾ ਮਰਜੀ ਹਾਂ ਸ਼ੌਂਕੀ ਬੰਦਾ ਲੈ ਜੇ ਸਾਂਭਣ ਵਾਲਾ,
ਇਹ ਵੀ ਲੱਖ ਦੀ। ਜੇ ਕੋਈ ਕਹੇ ਯਾਰ ਇੱਕ ਆਹ ਨੀਲੀ ਦੀ ਚੜਾ ਦੇ ਤੇ ਇੱਕ ਆ ਯਾਰ ਦੋ ਝੋਟੀਆਂ ਨਵਾਂ ਹਾਣ ਤੇ ਅਸੀਂ ਦੋਵੇਂ ਹੀ ਲੈ ਲੈਨੇ ਆ ਪੀਤਿਆ, ਤੇ ਸਾਨੂੰ ਦੱਸ ਕਰ ਗੱਲ ਸਾਡੇ ਨਾਲ ਤੇ।
ਬਾ ਮਾਨ ਤਾਨ ਕਰ ਦਾਂਗੇ ਦੋਵਾਂ ਦਾ ਆਪਾਂ।
ਠੀਕ ਆ ਬਾਈ, ਤੇ ਜੇ ਕੋਈ ਇਕੱਠੀਆਂ ਦੂਰ ਦਰਾਡੇ ਦਾ ਲੈਣ ਵਾਲਾ ਟੱਕਰ ਜੇ ਤੈਨੂੰ?
ਉਹਦਾ ਬਾ ਉਹ ਜਿਹਾ ਹੱਲ ਹੋ ਜੂ, ਜੇ ਇਕੱਠੀਆਂ ਲੈਣ ਵਾਲਾ ਉਵੇਂ ਹੋ ਜੂ, ਜਿਵੇਂ ਵੀ ਕਰ ਲਾਂਗੇ ਵਾਧਾ ਕਾ।
ਠੀਕ ਆ, ਵੀ ਮੰਨ ਲਾ ਥੁੱਕ ਲਾ ਕੇ ਗਿਣਾਉਣ ਵਾਲੇ ਦੀ ਗੱਲ ਹੋਰ ਆ ਤੇ ਜਿਹੜਾ ਮੰਨ ਲਾ ਮਹੀਨਾ ਖੰਡ ਪਾਉਣ ਵਾਲਾ ਉਹਦੀ ਗੱਲ ਹੋਰ ਹੋਣੀ ਹਨਾ, ਫਰਕ ਤਾਂ ਪੈਂਦਾ ਹਨਾ ਵੀ।
ਹਾਂ ਇਹ ਤਾਂ ਹੈ, ਹਾਂ ਇਹ ਤਾਂ ਹੈ, ਫਰਕ ਤਾਂ ਪੈਂਦਾ ਬਈ। ਹਾਂ ਹਾਂ
ਤੇ ਲੈ ਪੀਤੇ ਉਹਦਾ ਨੰਬਰ ਦੇਈ ਕਰਾ ਦੀ ਬਾਈ।
99151 99087, 99151 99087।
ਹਾਂ, ਇੱਕ ਵਾਰੀ ਹੋਰ ਬੋਲ ਦੇ ਯਾਰ। 9915199087।
ਹਾਂ 87।
ਫੋਨ ਯਾਰ ਮੈਨੂੰ ਪਿਛਲੀ ਵਾਰ ਲੋਕ ਕਹਿੰਦੇ ਫੋਨ ਘੱਟ ਚੱਕਦਾ ਤੂੰ ਯਾਰ।
ਨਹੀਂ ਨਹੀਂ ਐਤਕੀ ਯਾਰ ਪਿਛਲੇ ਨਾ ਕੰਮ 'ਚ ਰੁੱਝ ਗਏ ਸੀ ਕਿ ਨਹੀਂ ਕਿੱਥੇ ਉੜ ਗਏ ਸੀਗੇ, ਤੇ ਹੁਣ ਤਾਂ ਐਤਕੀ ਤਾਂ ਫੋਨ ਤੇ ਫੋਨ ਚੱਕਾਂਗੇ, ਬੇਫਿਕਰ ਹੋ ਜਾ।
ਹਾਂ, ਫੋਨ ਚੱਕੀ ਜਾਈ ਚੰਗਾ, ਬਾਅਦ ਚ ਮੈਨੂੰ ਭਰਾਵਾ ਸਤਾ ਦਿੰਦੇ, ਗੱਲ ਹੋਰ ਨਹੀਂ ਕੋਈ।
ਚੰਗਾ ਬਈ, ਕੋਈ ਨਹੀਂ, ਬੇਫਿਕਰ ਰਹਿ ਬਈ।
ਠੀਕ ਹੈ। ਲੈ ਵੀ ਮਿੱਤਰੋ, ਕਾਲੇਕੇ ਪਿੰਡ ਦੇ ਵਿੱਚੋਂ ਪੀਤੇ ਬਾਈ ਦੇ ਘਰੋਂ ਜਾਨਵਰ ਦਿਖਾਤੇ ਆ ਤੁਹਾਨੂੰ 7, ਤੇ ਸੱਤਾਂ ਦੀ ਲੈਤੀ ਆ ਡਿਟੇਲ। 5 ਝੋਟੀਆਂ ਦਿਖਾ, 6 ਸੂਈਆਂ ਸਵਾਈਆਂ ਤੇ ਇੱਕ ਗੱਭਣ ਆ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਨੰਬਰ ਲੈ ਲਿਆ ਮੈਂ, ਸਕਰੀਨ ਦੇ ਉੱਤੇ ਵੀ ਚਲਾ ਦੂੰਗਾ। ਪਿੰਡ ਕਾਲੇਕੇ ਆ, ਜ਼ਿਲ੍ਹਾ ਮੋਗਾ ਵਾ, ਬਾਗਾ ਪੁਰਾਣਾ ਸ਼ਹਿਰ ਆ। ਤੇ ਅਗਲੇ ਪਿੰਡ ਦੇ ਲਈ ਕਰਦੇ ਪਏ ਮੇਰੀ ਦੇਰ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।